ਉਹ ਵੱਜ ਗਈ ਗੱਡੀ।
ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, Punjab ਆਮ ਆਦਮੀ ਜਿੰਦਾਬਾਦ। ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਸਾਰੇ ਵੀਰੋ, ਭੈਣੋ, ਮਾਤਾਓ, ਨੌਜਵਾਨ ਸਾਥੀ ਵੀਰੋ, ਸਾਰੇ ਵਰਕਰ ਵਲੰਟੀਅਰ ਸਾਹਿਬਾਨ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸਾਹਿਬ ਭਜਨ ਸਿੰਘ ਜੀ ਈਟੀਓ ਸਾਹਿਬ, ਮੰਤਰੀ ਜੀ, ਮੇਰੇ ਵੱਡੀ ਭੈਣ ਡਾਕਟਰ ਬਲਜੀਤ ਕੌਰ ਜੀ, ਮੰਤਰੀ ਸਾਹਿਬਾਨ ਔਰ ਸਾਰੇ ਹੀ ਸਤਿਕਾਰਯੋਗ ਸਾਥੀ, ਮੇਰੇ ਛੋਟਾ ਵੀਰ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਔਰ ਲਾਲਜੀਤ ਭੁੱਲਰ ਜੀ, ਜਗਰੂਪ ਜੀ, ਸਾਰੇ ਸਤਿਕਾਰਯੋਗ ਸੋਹਲ ਸਾਹਿਬ, ਸਾਰੇ ਸਤਿਕਾਰਯੋਗ ਸਾਥੀਓ, ਲਾਖਵਾ ਸਾਹਿਬ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੇਰੇ ਵੀਰੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਲੇਟ ਹੋਣ ਦੇ ਬਾਵਜੂਦ ਵੀ ਤੁਸੀਂ ਉਡੀਕ ਕੀਤੀ, ਇੰਨਾ ਪਿਆਰ ਮਾਣ ਸਤਿਕਾਰ ਬਖਸ਼ਿਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਤੁਹਾਨੂੰ ਮੁਬਾਰਕਬਾਦ ਵੀ ਕਿ ਅੱਜ ਪਾਰਟੀ ਦਾ ਸਥਾਪਨਾ ਦਿਵਸ ਹੈ ਆਮ ਆਦਮੀ ਪਾਰਟੀ ਦਾ। ਅੱਜ ਦੇ ਦਿਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕਿਆ ਸੀ ਰਾਜਨੀਤੀ ਦੇ ਵਿੱਚੋਂ ਗੰਦਲੀ ਰਾਜਨੀਤੀ ਨੂੰ ਸਫਾਈ ਕਰਨ ਦਾ। ਔਰ ਅੱਜ ਮੈਂ ਸਮਝਦਾ ਕਿ ਪ੍ਰਮਾਤਮਾ ਦਾ ਸ਼ੁਕਰਾਨਾ ਅਦਾ ਕਰਨ ਦੇ ਲਈ, ਲੀਡਰਸ਼ਿਪ ਦਾ ਸ਼ੁਕਰਾਨਾ ਅਦਾ ਕਰਨ ਦੇ ਲਈ, ਕੇਜਰੀਵਾਲ ਸਾਹਿਬ, ਮਾਨ ਸਾਹਿਬ ਉਹਨਾਂ ਦਾ ਸ਼ੁਕਰਾਨਾ ਅਦਾ ਕਰਨ ਦੇ ਲਈ, ਸਮੁੱਚੇ ਤੁਹਾਡਾ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਪਿਆਰ ਮਾਣ ਬਖਸ਼ਿਆ ਔਰ ਦੁਆਵਾਂ ਦਿੱਤੀਆਂ ਕਿ ਮੈਨੂੰ ਇੱਕ ਪਾਰਟੀ ਦੇ ਸਭ ਤੋਂ ਛੋਟੇ ਨਿਮਾਣੇ ਜਿਹੇ ਵਰਕਰ ਨੂੰ ਐਡਾ ਵੱਡਾ ਮਾਣ ਬਖਸ਼ਿਆ ਔਰ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਨੂੰ ਵਰਕਿੰਗ ਪ੍ਰਧਾਨ ਲਾਇਆ। ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੂੰਗਾ, ਰਾਜਨੀਤੀ ਦੇ ਵਿੱਚ ਮੈਂ ਕਦੇ ਕਿਸੇ ਨੂੰ ਇਕੱਲੇ ਵੱਡਿਆਂ ਨਹੀਂ ਹੁੰਦਾ ਦੇਖਿਆ। ਹਮੇਸ਼ਾ ਬੰਦਾ ਆਪਦੇ ਪਾਰਟੀ ਨਾਲ, ਆਪਦੇ ਸਾਥੀਆਂ ਨਾਲ, ਆਪਦੇ ਵੀਰਾਂ ਭੈਣਾਂ ਨਾਲ, ਆਪਦੇ ਨਾਲ ਹੀ ਵੱਡਾ ਹੁੰਦਾ ਹੈ। ਤੇ ਇਹ ਤੁਸੀਂ ਲੋਕ ਹੋ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਅਸੀਂ ਸਾਰੇ ਐਮਐਲਏ ਮੰਤਰੀ ਹਾਂ। ਸੋ ਤੁਹਾਨੂੰ ਮੈਂ ਸਿਰ ਝੁਕਾ ਕੇ ਸਜਦਾ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ ਵੀ ਔਰ ਸਰਕਾਰੀ ਦਰਬਾਰੇ ਵੀ ਜੋ ਤੁਹਾਡਾ ਹੁਕਮ ਹੋਇਆ ਕਰੂਗਾ, ਉਹਦੇ ਮੁਤਾਬਕ ਚੱਲਿਆ ਜਾਊਗਾ। ਕੋਈ ਮੇਰਾ ਵੀਰ ਅਣਗੌਲਿਆ ਮਹਿਸੂਸ ਨਾ ਕਰੇ। ਕਿਸੇ ਦੇ ਦਿਲ 'ਚ ਮਾੜੀ ਜਿਹੀ ਵੀ ਇਹੋ ਜਿਹੀ ਕੋਈ ਭਾਵਨਾ ਹੁੰਦੀ ਹੈ, ਆਪਦਾ ਭਰਾ ਸਮਝ ਕੇ, ਆਪਦਾ ਵੀਰ ਸਮਝ ਕੇ ਅੱਧੀ ਰਾਤ ਨੂੰ ਠਾਲ ਲਿਓ, ਤੁਹਾਨੂੰ ਤੁਹਾਡੇ ਵਿੱਚ ਮਿਲਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅੱਜ। ਹੰਭਲਾ ਮਾਰੋ। ਪਹਿਲਾਂ ਆਹ ਕਮੇਟੀ ਦੀਆਂ ਕਾਰਪੋਰੇਸ਼ਨਾਂ ਦੀ ਇਲੈਕਸ਼ਨ, ਫਿਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ, ਜਿਵੇਂ ਝੰਡੇ ਤੁਸੀਂ ਬੁਲੰਦ ਕੀਤੇ ਨੇ ਆਮ ਆਦਮੀ ਪਾਰਟੀ ਦੇ ਸਰਪੰਚੀ ਦੇ ਵਿੱਚ, ਔਰ ਹੁਣ ਇਹਨਾਂ ਤਿੰਨ ਬਾਈ ਇਲੈਕਸ਼ਨਾਂ ਦੇ ਵਿੱਚ ਉਸੇ ਹਿਸਾਬ ਦੇ ਨਾਲ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਤੇ ਸੱਚੇ ਪਾਤਸ਼ਾਹ ਬਾਬਾ ਨਾਨਕ ਫਤਿਹ ਆਪਾਂ ਨੂੰ ਸਾਰਿਆਂ ਨੂੰ ਬਖਸ਼ਣਗੇ। ਅੱਜ ਸ਼ੁਕਰਾਨੇ ਵਜੋਂ ਪਟਿਆਲੇ ਤੋਂ ਚੱਲ ਕੇ ਦਰਬਾਰ ਸਾਹਿਬ ਔਰ ਦੁਰਗਿਆਣਾ ਮੰਦਿਰ ਰਾਮ ਤੀਰਥ ਚੱਲੇ ਆਂ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤਕੜੇ ਹੋ ਜਾਓ। 22 ਨਾਲੋਂ ਵੀ ਪਹਿਲਾਂ ਜੋ ਮਾਹੌਲ ਤੁਸੀਂ ਸਿਰਜਿਆ ਸੀਗਾ, ਉਹ ਆਪਾਂ ਸਾਰਿਆਂ ਨੇ ਦੁਬਾਰਾ ਰਲ ਮਿਲ ਕੇ ਸਿਰਜਣਾ ਹੈ। ਅਸੀਂ ਕੋਈ ਪ੍ਰਧਾਨ ਜਾਂ ਵਰਕਿੰਗ ਪ੍ਰਧਾਨ ਨਹੀਂ, ਤੁਹਾਡੇ ਸਿਪਾਹੀ, ਤੁਹਾਡੇ ਚੌਕੀਦਾਰ ਬਣ ਕੇ ਕੰਮ ਕਰਾਂਗੇ। ਮੈਂ ਤੇ ਮੇਰਾ ਵੀਰ ਸ਼ੈਰੀ ਕਲਸੀ, ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਹੁਣ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਐਂ ਸਾਰੇ ਦੇ ਸਾਰੇ, ਸਾਰੇ ਦੇ ਸਾਰੇ ਦਰਬਾਰ ਸਾਹਿਬ ਨੂੰ ਚਾਲੇ ਪਾਈਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।